ਇਹ ਕੀ ਚੀਜ਼ ਆ?
ਇਹ ਲੱਸੀ ਆ ਜੀ, ਲੱਸੀ ਵਾਲਾ ਬਹੁਤ ਕੰਮ ਇਹ ਤਾਂ ਬਾਹਲੀ ਵਧੀਆ ਚੀਜ਼ ਆ ਜੀ, ਜਿੱਥੇ ਸਪਰੇਅ ਹੋ ਗਈ ਇਹਦੀ ਹੈ ਨਾ।
ਉਹ ਤੁਹਾਡੀ। ਹਾਂਜੀ।
ਧੰਨ ਧੰਨ ਹੀ ਇਹਦੀ ਜੀ। ਆਹ ਦੇਖੋ ਜੀ,
ਇਹ ਫਿਰ ਇਹਦਾ ਫਾਇਦਾ ਕੀ ਸਪਰੇਅ ਦੀ ਇਹਦੇ?
ਇਹਦੇ ਵਿੱਚ ਸਾਰੇ ਤੱਤ ਆ ਜੀ।
ਅੱਛਾ ਜੀ।
ਇਹਦੇ ਵਿੱਚ ਲੋਹਾ ਵੀ ਸਿੱਟਿਆ ਹੋਇਆ ਜੀ, ਤਾਂਬਾ ਵੀ ਵਿੱਚ ਸਿੱਟਿਆ ਹੋਇਆ ਜੀ।
ਅੱਛਾ ਜੀ।
ਇਹ ਹੈਗੀ ਆ ਜੀ ਇੱਕ ਸਾਲ ਤੋਂ ਉੱਤੇ ਜ਼ਿਆਦਾ ਪੁਰਾਣੀ ਆ ਜੀ।
ਅੱਛਾ ਜੀ।
ਇਹ ਇੱਕ ਲੀਟਰ ਵੀ ਹੈ ਨਾ ਜੇ ਆਪਾਂ ਪਾ ਦਈਏ ਖੱਤੇ 'ਚ ਬਹੁਤ ਆ ਜੀ।
ਅੱਛਾ ਜੀ।
ਹਾਂਜੀ, ਉੱਲੀ ਨਾਸ ਕੇ ਆ ਜੀ, ਉੱਲੀ ਨਹੀਂ ਰਹਿਣ ਦੇਣੀ ਇਹਨੂੰ ਜੀ।
ਇਹਦਾ ਮਤਲਬ ਤੁਸੀਂ ਆਪਣੇ ਇੱਥੇ ਖੇਤਾਂ ਦੇ ਵਿੱਚ ਜੋ ਵੀ ਸਬਜ਼ੀਆਂ ਜਾਂ ਪੇੜ ਪੌਦੇ ਕੁਝ ਵੀ ਲਗਾਉਂਦੇ ਹੋ, ਉਹਨਾਂ ਨੂੰ ਕੋਈ ਸਪਰੇਅ ਵਗੈਰਾ ਉੱਦਾਂ ਨਹੀਂ ਕਰਦੇ? ਦੂਜੀ ਕੈਮੀਕਲ ਹੀ ਨਹੀਂ ਕੁਝ ਪਾਉਂਦੇ ਹੈ ਨਾ ਹੋਰ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਕਰਦੇ ਜੀ ਹੁਣ। ਨਹੀਂ ਜੀ, ਆਹ ਹੁਣ ਬਰਸਾਤਾਂ ਵਾ ਜੀ, ਜੇ ਹੁਣ ਅਸੀਂ ਇਹਦੀ ਸਪਰੇਅ ਕਰ ਦੇਣੀ ਆ, ਕੱਦੂਆਂ ਨੂੰ ਵੀ ਕਰ ਦੇਣੀ ਆ ਜੀ, ਬੇਹਿਸਾਬਾ ਹੀ ਲੱਗ ਜਾਣਾ ਇਹਨਾਂ ਜੀ।
ਹਾਂਜੀ। ਅੱਛਾ ਜੀ।
ਹਾਂਜੀ,
ਕਿਆ ਬਾਤ ਆ ਜੀ, ਹੈ ਤਾਂ ਬਹੁਤ ਵਧੀਆ ਹੈ। ਲਓ ਜੀ, ਇੱਕ ਤੁਸੀਂ ਹੋਰ ਡਰਮ ਰੱਖਿਆ ਸੀ ਅੱਗੇ
ਆਹ ਤਾਂ ਨਹੀਂ ਜੀ।
ਹੈਂ? ਨਹੀਂ, ਤੁਸੀਂ ਕਹਿੰਦੇ ਸੀ ਉਧਰ ਹੋਰ ਡਰਮ ਪਿਆ ਨਾ ਹੋਰ,
ਅੱਛਾ ਠੀਕ ਆ।
ਉਹ ਕਾਹਦਾ ਸੀਗਾ?
ਉਹ ਇੱਕ ਸਵਾਦ ਪਾਣੀ ਦਾ ਸੀਗਾ ਜੀ, ਕਈ ਕੁਝ ਸੀਗੇ, ਹੁਣ ਡਰਮ ਆਪਾਂ ਹਾਲੇ ਖਾਲੀ ਕੀਤੇ ਹੋਏ ਆ ਜੀ।
ਅੱਛਾ, ਚਲੋ ਮੈਨੂੰ ਨਹੀਂ ਪਤਾ ਸੀ ਵੀ ਆ ਵੀ ਕੰਮ ਕਰਦੇ ਜਿੱਦਾਂ ਤੁਸੀਂ ਇਹੀ ਵਰਤਦੇ ਆ।
ਨਹੀਂ ਨਹੀਂ, ਇੱਕ ਸਵਾਹ ਦਾ ਸਵਾਹ ਦਾ ਪਾਣੀ ਦੇਖੋ ਪਹਿਲਾਂ, ਸਵਾਹ ਦਾ ਪਾਣੀ, ਇੱਕ ਕਲੀ ਦਾ ਪਾਣੀ,
ਅੱਛਾ ਜੀ।
ਆਹ ਕਲੀ ਦਾ ਜੀ,
ਇੱਕ ਪਾਥੀਆਂ ਦਾ ਪਾਣੀ।
ਅੱਛਾ, ਇਹ ਸਾਰਾ ਕੁਝ ਹੀ ਵਰਤਿਆ ਜਾਂਦਾ ਇੱਥੇ ਹੈ, ਕਮਾਲ ਆ।
ਆਹ ਸਵਾਹ ਦਾ ਹੈ।
ਨਹੀਂ ਆਹ ਕਲੀ ਦਾ ਪਾਣੀ ਜੀ।
ਕਲੀ ਦਾ ਇਹ ਤਾਂ
ਅੱਛਾ, ਕਲੀ ਦਾ ਹੈ।
ਹਾਂਜੀ, ਆਹ ਕਲੀ ਦਾ।
ਫੇਰ ਹੁੰਦਾ ਚੂਨਾ ਹੀ ਹੋ ਗਿਆ ਕਿ
ਹਾਂ,
ਚੂਨਾ
ਚੂਨੇ ਦਾ ਪਾਣੀ ਹੈ ਨਾ
ਕੈਲਸ਼ੀਅਮ,
ਚੂਨਾ
ਜਿੱਦਾਂ ਕਹਿੰਦੇ
ਕੈਲਸ਼ੀਅਮ ਜੀ।
ਕੈਲਸ਼ੀਅਮ ਹੈ ਥੋੜਾ।
ਕੈਲਸ਼ੀਅਮ ਹੈ ਨਾ।
ਹੂੰ
ਹਾਂਜੀ, ਕੈਲਸ਼ੀਅਮ ਇਹ ਜੀ।
ਇਹਦਾ ਕੀ ਕਰਦੇ ਆ ਜੀ ਫਿਰ?
ਇਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ ਜੀ, ਪਾਈਆ ਕੁ ਪਾ ਕੇ ਇੱਕ ਟੈਂਕੀ 'ਚ ਪੱਚੀ ਲੀਟਰ ਦੀ ਸੀ।
ਅੱਛਾ ਜੀ।
ਹੂੰ
ਹਾਂਜੀ ਹਾਂਜੀ, ਜਿਹੜੀ ਕੈਲਸ਼ੀਅਮ ਦੀ ਘਾਟ ਸਾਰੀ ਪੂਰੀ ਹੋ ਜਾਣੀ ਜੀ।
ਅੱਛਾ, ਠੀਕ ਆ।
ਪਸ਼ੂਆਂ ਨੂੰ ਪਾਉਣੀ ਇੱਕ ਲੀਟਰ ਚਲੇ 'ਚ ਛੱਡ ਦਿਓ ਉਹਦਾ ਪਾਣੀ ਜੀ, ਨਿੱਤਰਿਆ ਹੋਇਆ ਸਾਫ਼ ਚਲੇ 'ਚ ਪਾ ਦਿਓ ਜੀ, ਪਸ਼ੂ ਨੂੰ ਪਾਣੀ ਡਾਈ ਚੱਲੋ ਜੀ।
ਅੱਛਾ, ਆਹ ਤਾਂ ਲੋਕੀ ਵੀ ਪੀਂਦੇ ਆ ਕਹਿੰਦੇ ਜੇ ਕੈਲਸ਼ੀਅਮ ਦੀ ਕਮੀ ਹੋਵੇ ਹਨਾ?
ਹਾਂਜੀ ਹਾਂਜੀ ਹਾਂਜੀ, ਪੀਂਦੇ ਜੀ। ਹਾਂਜੀ ਹਾਂਜੀ, ਇਹ ਕੈਲਸ਼ੀਅਮ ਹੈ ਜੀ।
ਕਿਉਂ ਭਾਜੀ?
ਸਾਡੇ ਕੋਲ ਸਾਫ਼ ਪਾਣੀ ਹੈ, ਕਿੰਨਾ ਸਾਫ਼ ਪਾਣੀ।
ਹੂੰ, ਆਹੋ ਬਿਲਕੁਲ ਬਿਲਕੁਲ, ਕਮਾਲ ਆ।
ਹਾਂਜੀ, ਇਹ ਕੁਦਰਤੀ ਹੈ ਜਿੱਦਾਂ ਆਪਾਂ ਨੂੰ ਪਤਾ ਜੀ।
ਤੇ ਸਵਾਹ ਦਾ ਪਾਣੀ ਕਿਸ ਕੰਮ ਲਈ ਯੂਜ਼ ਹੁੰਦਾ?
ਇਹ ਸਵਾਦ ਆ ਜਿੱਦਾਂ ਜੀ, ਪੋਟਾਸ਼ ਦੀ ਘਾਟ ਪੂਰੀ ਕਰਦੀ ਹੈ ਜੀ।
ਅੱਛਾ, ਇਹਦਾ ਮਤਲਬ ਸਾਰੇ ਨੁਸਖੇ ਹੈਗੇ ਆ ਸਾਡੇ ਕੋਲ, ਪਰ ਵਰਤਦੇ ਨਹੀਂ ਲੋਕੀ, ਬਸ ਖੱਜਲ ਖੁਆਰੀ ਨਾਲੋਂ ਰੈਡੀਮੇਡ ਲੈ ਆਉਂਦੇ ਆ।
ਹਾਂਜੀ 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 ਹਾਂਜੀ, ਬਸ ਉਹ ਨਹੀਂ ਜਿੱਦਾਂ ਇਹ ਕੁਦਰਤੀ ਆ ਜੀ।
ਕਿਉਂ ਜੀ? ਬਸ। ਹਾਂਜੀ, ਮੈਂ ਉਹੀ ਕਹਿੰਦਾ ਨਾ, ਜਿੱਦਾਂ ਡਰਮਾਂ 'ਚ ਰੱਖਣਾ, ਇੰਨੀ ਐਫਰਟ ਕਰਨੀ, ਸੰਭਾਲ ਕੇ ਰੱਖਣਾ, ਉਹਨੂੰ ਜਗ੍ਹਾ ਚਾਹੀਦੀ ਪ੍ਰੋਪਰ।
ਹਾਂਜੀ, ਇਹ ਜਿੱਦਾਂ ਜੀ ਇੱਕ ਜਾਗ ਹੀ ਹੁੰਦਾ ਜੀ, ਜਿੱਦਾਂ ਆਪਾਂ ਹੁਣ ਦੁੱਧ ਭਾਵੇਂ ਆਪਣੇ ਕੋਲ ਕੁਆਂਟਲ, ਦੋ ਕੁਆਂਟਲ, ਦਸ ਕੁਆਂਟਲ, ਆਪਾਂ ਥੋੜ੍ਹਾ ਜਾਗ ਲਾਉਣਾ ਜੀ, ਉਹ ਸਾਰਾ ਦਹੀਂ ਬਣ ਜਾਂਦਾ ਜੀ ਨਾ।
ਜੀ ਜੀ। ਜੀ ਜੀ।
ਹੂੰ ਹੂੰ
ਉਹਨੇ ਦਰਾ- ਕੁਦਰਤ ਵੱਲੋਂ ਉਹਨੇ ਆਪੇ ਦਰਖਤ ਨੇ ਥੱਲੇ ਲੈ ਲੈਣਾ ਜੀ ਨਾ। ਉਹਨੂੰ ਇੱਕ ਘਾਹ ਹੁੰਦੀ ਆ ਜਿਹਦਾ ਜਾਗ ਹੀ ਲਾਉਣਾ ਇਹਦਾ।
ਜੀ ਜੀ ਜੀ। ਜੀ ਜੀ ਜੀ, ਸਮਝ ਗਿਆ ਤੁਹਾਡੀ ਗੱਲ।
ਮੰਨ ਲਓ ਹੁਣ ਆਪਾਂ ਸਪਰੇਅ ਕਰਨ ਲੱਗੇ ਹਾਂ, ਲੱਸੀ ਦੀ ਕਰਨ ਲੱਗੇ ਹਾਂ, ਉਹ ਜਾਗ ਹੀ ਆ ਜੀ।
ਹੂੰ ਹੂੰ ਜੀ।
ਫਿਰ ਉਹ ਜੀਵਾਣੂ ਦੀ ਗਿਣਤੀ ਉਹਦੀ ਵੱਧ ਜਾਣੀ ਹੈ ਜੀ ਨਾ।
ਨਹੀਂ ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ
ਇਹ ਜਿੱਦਾਂ ਜਾਮਣਾ ਜਾਮਣਾ ਜੋ ਵੀ ਡਿੱਗਦੀਆਂ ਆ, ਗਲੀਆਂ ਸੜੀਆਂ ਸਾਰੀਆਂ ਅੰਦਰ ਆ ਇਹਦੇ ਵਿੱਚ ਹੈ।
ਹਾਂ ਹਾਂ, ਇਕੱਠੀਆਂ ਕਰਕੇ ਵਿੱਚ ਪਾਈਆਂ ਹੋਈਆਂ ਜੀ। ਹੁਣ ਚੱਕਣੇ ਬਣੇ ਫਿਰ ਚੱਕ ਕੇ ਦਿਖਾ ਲਾਂ ਜੀ। ਨਾ ਨਾ ਨਾ।
ਨਹੀਂ, ਚੱਕਣੀਆਂ ਨਹੀਂ ਹੈਗੀਆਂ, ਚੱਕਣੀਆਂ ਨਹੀਂ ਹੈਗੀਆਂ। ਇਹ ਮਤਲਬ ਕੀ ਕਰਦੇ, ਖਾਦ ਆ ਇਹ ਤੁਸੀਂ ਕਹਿੰਦੇ?
ਇਹ ਜਿੱਦਾਂ ਜੀ ਇੱਕ ਤਾਕਤ ਵਾਲੀ ਚੀਜ਼ ਬਹੁਤ ਬਣ ਜਾਂਦੀ ਜੀ।
ਅੱਛਾ ਜੀ।
ਹਾਂਜੀ, ਇਹ ਬੂਟਿਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਪਾ ਦੇਣਾ ਜੀ।
ਫਰਮੈਂਟੇਸ਼ਨ ਹੋ ਗਈ ਨਾ,
ਅੱਛਾ ਜੀ।
ਹਾਂਜੀ, ਇਹਦਾ ਫਾਇਦਾ ਜਿੱਦਾਂ ਜੀ ਇੱਕ ਤਾਂ ਜਦੋਂ ਆਪਾਂ ਲਾਗੇ ਮੁੱਢਾਂ 'ਚ ਪਾਤੀ ਨਾ, ਇਹ ਜੀਵਾਣੂ ਬਣ ਗਿਆ ਜੀ।
ਤੇ ਇਹਦਾ ਫਾਇਦਾ? ਹਾਂਜੀ।
ਇਹ ਧਰਤੀ ਨੂੰ ਥੱਲੇ ਲਾ ਕੇ ਪੋਲਾ ਕਰਨਾ ਸ਼ੁਰੂ ਕਰ ਦੇਣਾ, ਬੂਟੇ ਦੀ ਗਰੋਥ ਜ਼ਿਆਦਾ ਹੁੰਦੀ ਹੈ ਜੀ।
ਐਂਜ਼ਾਈਮ ਵੀ ਬਣ ਗਿਆ।
ਅੱਛਾ ਜੀ।
ਹਾਂਜੀ,
ਠੀਕ ਆ। ਇਹ ਤੁਸੀਂ ਕਦੋਂ ਦਾ ਮਤਲਬ ਇਹ ਵਰਤਦੇ ਆ ਇਹ? ਇਹਨੂੰ ਕਾਮਯਾਬ ਆ ਬਿਲਕੁਲ?
ਇਹ ਆਪਾਂ ਨੂੰ ਦੋ ਸਾਲ ਹੋ ਗਏ ਹੁਣ ਵੀ ਜੀ। ਬਹੁਤ ਵਧੀਆ ਚੀਜ਼ ਹੈ ਇਹ।
ਅੱਛਾ।
ਹਾਂਜੀ।
ਇਹ ਹੋਰ ਗਰੋਥ ਵਧੀਆ ਹੁੰਦੀ ਹੈ ਬੂਟੇ ਦੀ ਤੇ ਜੇ ਕੋਈ ਬਿਮਾਰੀ ਲੱਗਦੀ ਉਹਨੂੰ ਉਹ- ਉਹਦੇ
ਹਾਂ, ਗਰੋਥ ਹੀ ਜਿੱਦਾਂ ਜੀ ਇੱਕ ਹਨਾ, ਇੱਕ ਇਹਦੇ ਜਦੋਂ ਆਪਾਂ ਮੁੱਢਾਂ ਦੇ ਲਾਗੇ ਪਾ ਤੇ ਜਿਹੜੇ ਜੀਵਾਣੂ ਜਿੱਦਾਂ ਨਾ ਆਪਣੇ ਮਿੱਤਰ ਕੀੜੇ ਆ, ਉਹਨਾਂ ਦੀ ਗਿਣਤੀ ਵੱਧ ਜਾਂਦੀ, ਧਰਤੀ ਨੂੰ ਪੋਲਾ ਕਰਦੇ ਆ ਜੀ।
ਅੱਛਾ ਜੀ।
ਜਿੱਦਾਂ ਹੁਣ ਗਡੋਆ ਇੰਨਾ ਜ਼ਿਆਦਾ ਆਪਣੇ ਤੋਂ ਮੀਂਹ ਪੈ ਜਾਂਦਾ, ਇੱਥੇ ਤੁਰ ਨਹੀਂ ਸਕਦੇ ਆਪਾਂ ਜੀ।
ਜੀ ਜੀ ਜੀ।
ਹਾਂਜੀ
ਆਹੋ, ਇਹਦੇ ਵਿੱਚ ਮੈਂ ਦੇਖਿਆ ਕੀੜੇ ਵੀ ਬਣ ਗਏ ਉਹ ਦੇਖੋ ਕਿੰਨੇ ਹੀ ਆ ਬਈ।
ਹਾਂਜੀ ਹਾਂਜੀ ਹਾਂਜੀ
ਹੂੰ। ਇਹ ਮਾਰਦਾ ਪੂਰਾ ਟੀਸ ਮਾਰਦੀ ਹੈ ਨਾ।
ਹਾਂਜੀ ਹਾਂਜੀ ਬਹੁਤ ਵਧੀਆ ਚੀਜ਼ ਆ ਜੀ। ਫਸਲ ਤੋੜਦੀ ਜਿੱਥੇ ਨਹੀਂ ਤੋੜਦਾ, ਫਸਲ ਤੋੜਦੀ ਹੈ ਇਹਨਾਂ ਜੀ।
ਅੱਛਾ ਜੀ, ਅੱਛਾ। ਨਹੀਂ ਚਲੋ, ਬਹੁਤ ਵਧੀਆ, ਬਹੁਤ ਸੋਹਣਾ।
ਹਾਂਜੀ।
ਇਹ ਵੀ ਉਹੀ ਆ।
ਨਹੀਂ, ਇਹ ਤਾਂ ਆਪਾਂ ਖਾਲ ਦਾ ਪਾਣੀ ਸੀਗਾ ਜੀ ਅੱਗੇ, ਹੁਣ ਤਾਂ ਇਹ ਖਤਮ ਹੋ ਗਿਆ, ਬੁੱਧਾ ਮਾੜਾ ਮੋਟਾ ਲੱਗੇ ਹੋਊਗੀ ਵਿੱਚ ਜੀ। ਸਰੋਂ ਦੇ ਖਾਲ ਦਾ ਪਾਣੀ ਸੀਗਾ ਜੀ।
ਅੱਛਾ ਅੱਛਾ। ਠੀਕ ਆ ਜੀ, ਠੀਕ।
ਹਾਂਜੀ।
ਹੋਰ?
ਪਾਥੀਆਂ ਦਾ ਪਾਣੀ ਰਹਿ ਗਿਆ, ਇੱਕ ਸੁਆਹ ਵਾਲਾ ਰਹਿ ਗਿਆ।
ਅੱਛਾ ਜੀ। ਠੀਕ ਆ।
ਪਾਥੀਆਂ ਸਾਲ ਤੋਂ ਵੱਧ ਪੁਰਾਣੀਆਂ ਹੋਣੀਆਂ ਚਾਹੀਦੀਆਂ, ਠੀਕ ਹੈ, ਜਾਂ
ਠੀਕ ਆ, ਠੀਕ ਆ।
ਬਹੁਤ ਹੀ ਗੁਣ ਕਾਰੀ
ਜ਼ਿਆਦੀਆਂ ਪੁਰਾਣੀਆਂ ਵੀ ਹੋਣ ਤਾਂ ਕੋਈ ਚੱਕਰ ਨਹੀਂ ਹੁੰਦਾ।
ਹੂੰ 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 ਹੂੰ
ਤੁਸੀਂ ਹਾਂ ਤੇ ਪੁਰਾਣੀ ਤੋਂ ਪੁਰਾਣੀ ਪਾਥੀ ਲੈ ਲਓ, ਥੋੜੀਆਂ ਪਾਥੀਆਂ ਇਦਾਂ ਹੀ ਡਰਮ 'ਚ ਪਾ ਕੇ ਉੱਤੇ ਪਾਣੀ ਪਾ ਦੇਣਾ,
ਹੂੰ ਹੂੰ
ਹਾਂ, ਸਾਡੇ ਜੀ ਪੁਰਾਣੀਆਂ ਬੇਰੀਆਂ ਹੈਗੀਆਂ।
ਤਾਂ ਉਹ ਤੁਸੀਂ ਯੂਜ਼ ਕਰ ਲਓ।
ਹੂੰ।